ਜੇ ਤੁਸੀਂ ਦਿਲਜੀਤ ਦੀ ਗੱਲ ਕਰੋ ਜਾਂ ਈਵਨ ਮੇਰੀਆਂ ਫਿਲਮਾਂ ਦੀ ਵੀ ਜਾਂ ਕਿਸੇ ਚੀਜ਼ ਦੀ ਵੀ, ਅਸੀਂ ਇੱਥੇ ਤੱਕ ਬਿਨ੍ਹਾਂ ਕਿਸੇ Controversy ਤੋਂ ਆਏ ਹਾਂ। ਪੂਰੀ ਲਾਈਫ 'ਚ ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਔਰ ਅੱਜ ਜੇ ਕੋਈ ਬੰਦਾ ਉੱਪਰ ਜਾ ਰਿਹਾ ਜਾਂ ਕਿਸੇ ਵੀ ਫੀਲਡ 'ਚ ਹੋਵੇ, ਕੋਈ ਆਪਣਾ ਪੰਜਾਬੀ ਭੈਣ ਭਰਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਮੈਨੂੰ ਲੱਗਦਾ।
ਅਸੀਂ ਇਹ ਗੱਲ ਕਰ ਰਹੇ ਸੀ ਕਿ ਤੁਹਾਨੂੰ ਵੀ ਹੁਣ ਮੈਂ ਨੋਟਿਸ ਕਰ ਰਿਹਾ, ਉਸ ਦਿਨ ਵੀ ਆਪਾਂ ਇੰਟਰਵਿਊ ਕੀਤਾ ਤਾਂ ਬਹੁਤ ਸੋਹਣੀ ਆਊਟਫਿਟ ਤੁਹਾਡੇ ਪਾਈ ਸੀ ਔਰ ਤੁਹਾਡੇ ਸ਼ੂਜ਼ ਦੀ ਵੀ ਡਿਸਕਸ਼ਨ ਹੋ ਰਹੀ ਸੀ।
ਜੀ। ਜੀ ਜੀ ਜੀ।
ਇੱਕ ਇਹ ਦੌਰ ਸੀ, ਕਿਹਾ ਜਾਂਦਾ ਸੀ ਵੀ ਪੱਗ ਨਾਲ ਨਾ ਗੋਲ ਗਲੇ ਦੀ ਟੀ-ਸ਼ਰਟ ਨਾ ਪਾਓ, ਐ ਨਾ ਕਰੋ, ਵੀ ਬੜਾ ਕਲੀਸ਼ੇਡ ਜਿਹਾ ਸਿਸਟਮ ਰਿਹਾ। ਕੀ ਇਹ ਨਵੇਂ ਦੌਰ ਦੇ ਵਿੱਚ ਜਿੱਥੇ ਤੁਸੀਂ ਲੋਕ ਐਮੀ ਹੋਣੇ, ਦਿਲਜੀਤ ਹੋਣੇ, ਤੁਸੀਂ ਬਾਲੀਵੁੱਡ ਤੱਕ ਲੈ ਕੇ ਗਏ ਹੋ ਪੱਗ ਨੂੰ, ਇਹ ਉਸ ਦੌਰ ਦਾ ਫੈਸ਼ਨ ਹੈ ਜਿੱਥੇ ਸਾਰੀਆਂ ਬੰਦਿਸ਼ਾਂ ਤੋੜ ਦਿੱਤੀਆਂ ਜਾਣ, ਤਾਂ ਜ਼ਿਕਰ ਕਰ ਰਹੇ ਹਾਂ ਅਸੀਂ ਇਹਦਾ ਜ਼ਰੂਰ ਦੱਸੋ।
ਅੱਛਾ, ਨਹੀਂ ਨਹੀਂ, ਜੋ ਮੈਨੂੰ ਐ ਲੱਗਦਾ ਕਿ ਕਿਉਂ ਨਹੀਂ ਕੋਈ ਚੀਜ਼ ਕਰ ਸਕਦੇ ਹੈਗੇ, ਔਰ ਜਿਹੜੀ ਦਿਲਜੀਤ ਨੇ ਸਟੇਟਮੈਂਟ ਦਿੱਤੀ ਆ, ਮੈਂ ਉਹਦੇ ਨਾਲ ਦੋ ਹਜ਼ਾਰ ਪਰਸੈਂਟ ਸਹਿਮਤ ਹਾਂ ਤੇ ਘੈਂਟ ਸਟੇਟਮੈਂਟ ਆ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਔਰ ਸਾਰਿਆਂ ਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਇੱਕ ਚੀਜ਼ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਆਪਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਵੀ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ ਜਾਂ ਕਿਸੇ ਦੇ ਕਰਾਫਟ ਨੂੰ ਨਿੰਦੀ ਜਾਂਦੇ ਹਾਂ। ਸੋ ਮੈਨੂੰ ਲੱਗਦਾ ਉਹ ਨਹੀਂ ਕਰਨੀ ਚਾਹੀਦੀ। ਤੇ ਔਰ ਖਾਸ ਕਰਕੇ ਜੇ ਤੁਸੀਂ ਦਿਲਜੀਤ ਦੀ ਗੱਲ ਕਰੋ ਜਾਂ ਈਵਨ ਮੇਰੀਆਂ ਫਿਲਮਾਂ ਦੀ ਵੀ ਜਾਂ ਕਿਸੇ ਚੀਜ਼ ਦੀ ਵੀ, ਅਸੀਂ ਇੱਥੇ ਤੱਕ ਬਿਨ੍ਹਾਂ ਕਿਸੇ Controversy ਤੋਂ ਆਏ ਹਾਂ। ਪੂਰੀ ਲਾਈਫ 'ਚ ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਔਰ ਅੱਜ ਜੇ ਕੋਈ ਬੰਦਾ ਉੱਪਰ ਜਾ ਰਿਹਾ ਜਾਂ ਕਿਸੇ ਵੀ ਫੀਲਡ 'ਚ ਹੋਵੇ, ਕੋਈ ਆਪਣਾ ਪੰਜਾਬੀ ਭੈਣ ਭਰਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਮੈਨੂੰ ਲੱਗਦਾ। Thank you ਜੀ।
ਨਰੇਸ਼ ਸਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆਊਟਫਿਟ ਤੇ ਤਾਂ ਚਾਨਣਾ ਪਾ ਦਿਓ, ਕਿੰਨਾ ਕੁ ਮਿਹਨਤ ਲੱਗੀ, ਕਿਵੇਂ ਆਈ, ਕੀ ਕੁਝ ਹੈਗਾ ਆ। ਅਹ ਉਹ ਤੁਸੀਂ ਉਹਦਾ ਤਾਂ ਜਵਾਬ ਦਿੱਤਾ, ਮੈਂ ਤਾਂ ਬਹੁਤ ਉਹਦੇ ਤੋਂ ਪੁੱਛਿਆ ਸੀ ਕਿ ਆਊਟਫਿਟ ਦੱਸੋ ਕਿਵੇਂ ਕਿਊਰੇਟ ਕੀਤੀ।
ਅਸੀਂ ਇਹ ਗੱਲ ਕਰ ਰਹੇ ਸੀ ਕਿ ਤੁਹਾਨੂੰ ਵੀ ਹੁਣ ਮੈਂ ਨੋਟਿਸ ਕਰ ਰਿਹਾ, ਉਸ ਦਿਨ ਵੀ ਆਪਾਂ ਇੰਟਰਵਿਊ ਕੀਤਾ ਤਾਂ ਬਹੁਤ ਸੋਹਣੀ ਆਊਟਫਿਟ ਤੁਹਾਡੇ ਪਾਈ ਸੀ ਔਰ ਤੁਹਾਡੇ ਸ਼ੂਜ਼ ਦੀ ਵੀ ਡਿਸਕਸ਼ਨ ਹੋ ਰਹੀ ਸੀ।
ਜੀ। ਜੀ ਜੀ ਜੀ।
ਇੱਕ ਇਹ ਦੌਰ ਸੀ, ਕਿਹਾ ਜਾਂਦਾ ਸੀ ਵੀ ਪੱਗ ਨਾਲ ਨਾ ਗੋਲ ਗਲੇ ਦੀ ਟੀ-ਸ਼ਰਟ ਨਾ ਪਾਓ, ਐ ਨਾ ਕਰੋ, ਵੀ ਬੜਾ ਕਲੀਸ਼ੇਡ ਜਿਹਾ ਸਿਸਟਮ ਰਿਹਾ। ਕੀ ਇਹ ਨਵੇਂ ਦੌਰ ਦੇ ਵਿੱਚ ਜਿੱਥੇ ਤੁਸੀਂ ਲੋਕ ਐਮੀ ਹੋਣੇ, ਦਿਲਜੀਤ ਹੋਣੇ, ਤੁਸੀਂ ਬਾਲੀਵੁੱਡ ਤੱਕ ਲੈ ਕੇ ਗਏ ਹੋ ਪੱਗ ਨੂੰ, ਇਹ ਉਸ ਦੌਰ ਦਾ ਫੈਸ਼ਨ ਹੈ ਜਿੱਥੇ ਸਾਰੀਆਂ ਬੰਦਿਸ਼ਾਂ ਤੋੜ ਦਿੱਤੀਆਂ ਜਾਣ, ਤਾਂ ਜ਼ਿਕਰ ਕਰ ਰਹੇ ਹਾਂ ਅਸੀਂ ਇਹਦਾ ਜ਼ਰੂਰ ਦੱਸੋ।
ਅੱਛਾ, ਨਹੀਂ ਨਹੀਂ, ਜੋ ਮੈਨੂੰ ਐ ਲੱਗਦਾ ਕਿ ਕਿਉਂ ਨਹੀਂ ਕੋਈ ਚੀਜ਼ ਕਰ ਸਕਦੇ ਹੈਗੇ, ਔਰ ਜਿਹੜੀ ਦਿਲਜੀਤ ਨੇ ਸਟੇਟਮੈਂਟ ਦਿੱਤੀ ਆ, ਮੈਂ ਉਹਦੇ ਨਾਲ ਦੋ ਹਜ਼ਾਰ ਪਰਸੈਂਟ ਸਹਿਮਤ ਹਾਂ ਤੇ ਘੈਂਟ ਸਟੇਟਮੈਂਟ ਆ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਔਰ ਸਾਰਿਆਂ ਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਇੱਕ ਚੀਜ਼ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਆਪਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਵੀ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ ਜਾਂ ਕਿਸੇ ਦੇ ਕਰਾਫਟ ਨੂੰ ਨਿੰਦੀ ਜਾਂਦੇ ਹਾਂ। ਸੋ ਮੈਨੂੰ ਲੱਗਦਾ ਉਹ ਨਹੀਂ ਕਰਨੀ ਚਾਹੀਦੀ। ਤੇ ਔਰ ਖਾਸ ਕਰਕੇ।